ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਪਹੁੰਚੇ ਹਾਂ ਤੇ ਆਹ ਰੋਡ ਆ ਰਹੀ ਸੀ ਸਿੱਧੀ, ਉਹ ਤੇ ਇੱਥੇ ਅਸੀਂ ਖੜ੍ਹਾਤੀ ਆਪਣੀ ਗੱਡੀ। ਅਸੀਂ ਕਰਾਂਗੇ ਉਰੇ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ। ਤੁਸੀਂ ਦੇਖ ਸਕਦੇ ਆ ਕਿਰਪਾਨ ਭੇਟ ਸਾਹਿਬ ਗੁਰਦੁਆਰਾ, ਤੇ ਇਤਿਹਾਸ ਵੀ ਤੁਹਾਨੂੰ ਅਸੀਂ ਸਾਰੇ ਦੱਸਾਂਗੇ ਗੁਰਦੁਆਰਾ ਸਾਹਿਬ ਦਾ। ਤੇ ਇੱਧਰ ਮਹਾਰਾਜ ਦੇ ਵਾਕ ਵੀ ਸਾਰੇ ਲਿਖੇ ਹੋਏ ਨੇ। ਤੇ ਪੋਸਟਰ ਲਗਾਉਣਾ ਵੀ ਕਹਿੰਦੇ ਸਖਤ ਮਨ੍ਹਾ ਹੈ। ਤੇ ਸਾਰੇ ਇੱਧਰ ਆਪਾਂ ਤੁਹਾਨੂੰ ਆਵਾਂਗੇ, ਦਰਸ਼ਨ ਦੀਦਾਰੇ ਕਰਾਵਾਂਗੇ ਗੁਰਦੁਆਰੇ ਸਾਹਿਬ ਦੇ। ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਦੇ ਇੱਥੇ ਬਹੁਤ ਦੇਖ ਲਓ ਤੁਸੀਂ, ਦਰਖਤ ਤੇ ਦਰਖਤ ਲੱਗੇ ਹੋਏ ਹੈ। ਤੇ ਸਾਰਾ ਅਸੀਂ ਦਰਸ਼ਨ ਦੀਦਾਰੇ ਕਰਾਵਾਂਗੇ। ਅੱਗੇ ਆਪਾਂ ਖੋਲ੍ਹਦੇ ਹਾਂ ਜੋੜਾ। ਤੇ ਇੱਧਰ ਮਹਾਂਪੁਰਸ਼ਾਂ ਦਾ ਸਥਾਨ ਬਣਾਇਆ ਹੋਇਆ ਤੇ ਸਾਰੇ ਹੀ ਸੰਤ ਮਹਾਂਪੁਰਸ਼ ਬਾਬਾ ਗੁਰਦਿਆਲ ਸਿੰਘ ਜੀ, ਇਹ ਜਗ੍ਹਾ ਇੱਥੇ। ਤੇ ਆਓ ਆਪਾਂ ਹੁਣ ਦਰਸ਼ਨ ਕਰੀਏ। ਤੇ ਬਹੁਤ ਹੀ ਵਧੀਆ ਜਗ੍ਹਾ ਉਰੇ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ। ਹਾਂਜੀ, ਆਓ ਜੀ, ਇੱਕ ਚੱਲੀਏ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ, ਕਰੀਏ ਦਰਸ਼ਨ ਦੀਦਾਰੇ। ਤੇ ਨਿਹੰਗ ਸਿੰਘਾਂ ਦਾ ਉਰੇ ਸੇਵਾਦਾਰ ਹੈ, ਸਾਰੇ ਸੇਵਾ ਕਰ ਰਹੇ ਹੈ। ਤੇ ਹਾਂਜੀ, ਚਲੋ ਜੀ, ਅੱਗੇ ਤੁਹਾਨੂੰ ਇਤਿਹਾਸ ਬਾਰੇ ਚਾਨਣਾ ਪਾਈਏ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ। ਤੇ ਆਪਾਂ ਹੁਣ ਤੁਹਾਨੂੰ ਸਾਰੀ ਸਿੱਖ ਇਤਿਹਾਸ ਜੋ ਪਾਤਸ਼ਾਹ ਸਾਰੇ ਹੀ ਜਿੰਨੇ ਵੀ ਬੂਟੇ ਆ ਉਰੇ ਬਹੁਤ ਹੀ ਇਤਿਹਾਸਕ ਨੇ ਸਾਰੇ ਹੀ। ਤੇ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਤੁਹਾਨੂੰ ਖੂਹ ਵੀ ਦਿਖਾਉਣੇ ਆ ਮਹਾਰਾਜ ਜੀ ਦਾ। ਤੇ ਕਿਰਪਾਨ ਭੇਟ ਸਾਹਿਬ ਗੁਰਦੁਆਰਾ ਸਾਹਿਬ ਆਪਾਂ ਪਹੁੰਚੇ ਹਾਂ। ਤੇ ਮਹਾਰਾਜ ਜੀ ਇੱਥੇ ਉਰੇ ਆਏ ਤੇ ਇੱਥੇ ਮਹਾਰਾਜ ਜੀ ਕਿਰਪਾਨ ਭੇਟ ਕਰੀ ਤੀ ਜਦੋਂ। ਇਹ ਖੂਹ ਆ ਪੁਰਾਣਾ, ਪੁਰਾਣੇ ਸਮੇਂ ਦਾ ਖੂਹ ਆ, ਦੇਖ ਲਓ ਉਰੇ। ਯਾਨੀ ਇਹ ਉੱਕਣੇ ਹੀ ਆ ਸਾਰੇ ਦਰਖਤ ਬੂਟੇ ਇੱਥੇ ਲੱਗੇ ਵੇ। ਤੇ ਆਦੇ ਮਹਾਰਾਜ ਜੀ ਦੀ ਸ਼ਨਾਖਤ ਕਰ ਰਹੇ ਆ। ਗੁਰਦੁਆਰਾ ਕਿਰਪਾਨ ਭੇਟ ਸਾਹਿਬ ਮਹਾਰਾਜ ਜੀ।
ਮਹਾਰਾਜ ਕੋਲ ਤੇ ਸ਼ਨਾਖਤ ਕਿਰਪਾਨ ਭੇਟ ਸਾਹਿਬ ਮਹਾਰਾਜ। ਇਹ ਇਤਿਹਾਸ ਹੈ, ਉਹ ਇਤਿਹਾਸ ਤੁਸੀਂ ਪੜ੍ਹ ਸਕਦੇ ਆ ਸਾਰਾ। ਇੱਥੇ ਹੀ ਮਹਾਰਾਜ ਜੀ ਨੂੰ ਮਾਛੀਵਾੜੇ ਜੰਗਲਾਂ ਦੇ ਜਦ ਗਏ ਤੇ ਉੱਚਾ ਪੀਰ ਬਣਾ ਕੇ ਲਿਆਏ ਤੇ। ਤੁਸੀਂ ਦੇਖ ਸਕਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਵੀ ਆਪਾਂ ਦਰਸ਼ਨ ਦੀਦਾਰੇ ਤੁਹਾਨੂੰ ਸਾਰੇ ਕਰਾਉਂਦੇ ਆ ਜੀ। ਤੇ ਆਓ ਆਪਾਂ ਅੰਦਰ ਦੇ ਦਰਸ਼ਨ ਕਰੀਏ ਦਰਬਾਰ ਸਾਹਿਬ ਨੇ। ਤੇ ਦਰਸ਼ਨ ਕਰੋ ਦਰਬਾਰ ਸਾਹਿਬ ਦੇ ਅੰਦਰ ਤੇ। ਤੇ ਬਹੁਤ ਹੀ ਵਧੀਆ ਬਿਲਡਿੰਗ ਬਣੀ ਵੀ ਹੈ ਗੁਰਦੁਆਰਾ ਸਾਹਿਬ ਦੀ। ਤੁਹਾਨੂੰ ਅਸੀਂ ਚਾਰੇ ਪਾਸੇ ਤੇ ਗੁਰਦੁਆਰਾ ਸਾਹਿਬ ਦੇ ਦ੍ਰਿਸ਼ ਅੰਦਰ ਤੇ ਸਾਰਾ ਦਿਖਾ ਦਿੰਦੇ ਹਾਂ। ਤੇ ਬਹੁਤ ਸੰਗਤਾਂ ਦਰਸ਼ਨ ਦੀਦਾਰੇ ਸਾਡੇ ਚੈਨਲਾਂ ਦੇ ਥਰੂ ਕਰਨਗੇ। ਚੱਲ ਰਿਹਾ ਯੂਟਿਊਬ ਚੈਨਲ ਸਾਡਾ ਗੁਰਦੀਪ ਸੰਧੂ ਦੇ ਨਾਮ ਤੇ, ਤੇ ਸਾਡਾ ਗੁਰਦੀਪ ਸਿੰਘ ਕੋਟਲਾ ਦੇ ਨਾਮ ਤੇ ਪੇਜ ਵੀ ਚੱਲਦਾ ਫੇਸਬੁੱਕ ਦਾ, ਇੰਸਟਾਗ੍ਰਾਮ ਪਰ ਵੀ ਅਸੀਂ ਹੈਗੇ ਹਾਂ। ਤੇ ਤੁਸੀਂ ਦੇਖ ਸਕਦੇ ਆ। ਹੁਣ ਤੁਹਾਨੂੰ ਥੋੜ੍ਹਾ ਕੁ ਇਤਿਹਾਸ ਅਸੀਂ ਪੜ੍ਹ ਕੇ ਸੁਣਾਵਾਂਗੇ ਤੇ ਕੀ ਸਿੱਖ ਇਤਿਹਾਸ ਹੈ ਇਸ ਗੁਰਦੁਆਰੇ ਦਾ। ਹੁਣ ਤੁਹਾਨੂੰ ਇਤਿਹਾਸ ਦੀ ਅਸੀਂ ਅੰਦਰ ਤੇ ਸਾਰੀ ਤੁਹਾਨੂੰ ਬਿਲਡਿੰਗ ਦਿਖਾਈ ਹੈ ਤੇ ਹੁਣ ਸਿੱਖ ਇਤਿਹਾਸ ਬਾਰੇ ਅਸੀਂ ਚਾਨਣਾ ਪਾਵਾਂਗੇ, ਤੁਹਾਡੇ ਅੱਗੇ ਸਾਂਝਾ ਕਰਾਂਗੇ ਇਤਿਹਾਸ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਦਾ।
ਇਹ ਹੈ ਕਿ ਨਿਹੰਗ ਸਿੰਘ
ਤੇ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਦੀ ਜੰਗ ਵਿੱਚ ਆਪਣੇ ਵੱਡੇ ਦੋ ਜਿਗਰ ਦੇ ਟੋਟੇ, ਤਿੰਨ ਪਿਆਰੇ ਤੇ 35 ਸਿੰਘਾਂ ਸ਼ਹੀਦ ਕਰਵਾ ਕੇ ਪੰਜ ਸਿੰਘਾਂ ਦੇ ਹੁਕਮ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਨੂੰ ਪ੍ਰਵਾਨ ਕਰਦੇ ਹੋਏ 8 ਪੋਹ ਦੀ ਰਾਤ ਸਿੰਘਾਂ ਨੂੰ ਕਿਹਾ, ਅਸੀਂ ਤੁਹਾਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਮਿਲਾਂਗੇ। ਧੁਰ ਧਾਰਾ ਦੀ ਸੇਧ ਚਲੇ ਆਉਣਾ। ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਨੂੰ ਛੱਡਿਆ ਸੀ। ਰਾਤ ਨੂੰ ਸ਼ਾਹੀ ਫੌਜਾਂ ਵਿੱਚ ਸਿੰਘਾਂ ਦੇ ਜੈਕਾਰੇ ਸੁਣ ਕੇ ਭਾਜੜਾਂ ਪੈ ਗਈਆਂ। ਘਸਮਾਨ ਦਾ ਯੁੱਧ ਹੋਇਆ ਸੀ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਹਾਂ ਸਿੰਘ ਜੀ ਨੂੰ ਗੁਰੂ ਸਾਹਿਬ ਜੀ ਨੇ ਢਿੱਡ ਦਾ ਸਰ੍ਹਾਣਾ ਲਾ ਕੇ ਆਰਾਮ ਕਰਦੇ ਗੁਰੂ ਜੀ ਨੂੰ ਜੰਡ ਹੇਠਾਂ ਆਣ ਮਿਲੇ ਸਨ। ਅੰਮ੍ਰਿਤ ਵੇਲੇ ਗੁਰੂ ਜੀ ਨੂੰ ਭਾਈ ਗੁਲਾਬਾ ਅਤੇ ਪੰਜਾਬੇ ਆਪਣੇ ਘਰ ਚੁਬਾਰਾ ਸਾਹਿਬ ਲੈ ਗਏ ਸਨ। ਇਹਨਾਂ ਦੇ ਘਰੋਂ ਹੀ ਭਾਈ ਨਬੀ ਖਾਂ, ਗਨੀ ਖਾਂ ਦਸ਼ਮੇਸ਼ ਪਿਤਾ ਨੂੰ ਸਿੰਘਾਂ ਨਾਲ ਆਪਣੇ ਨਿੱਜੀ ਘਰ ਲਏ ਸਨ। ਭਾਈ ਨਬੀ ਖਾਂ, ਨਬੀ ਖਾਂ ਗੁਰੂ ਜੀ ਦੇ ਸੱਚੇ ਸੇਵਕ ਸਨ। ਸਵੇਰੇ ਚਮਕੌਰ ਸਾਹਿਬ ਦਸ਼ਮੇਸ਼ ਪਿਤਾ ਜੀ ਦਾ ਸ਼ਾਹੀ ਫੌਜਾਂ ਨੂੰ ਪਤਾ ਲੱਗਣ ਤੇ 10,000 ਦੀ ਟੁਕੜੀਆਂ ਵਿੱਚ ਫੌਜ ਆਲੇ ਦੁਆਲੇ ਗੁਰੂ ਜੀ ਦੀ ਭਾਲ ਨਿਕਲ ਪਈਆਂ ਸਨ। ਦਿਲਬਰ ਖਾਂ ਦੀ ਫੌਜ ਨੇ ਮਾਛੀਵਾੜਾ ਸਾਹਿਬ ਦੇ ਘੇਰਾਬੰਦੀ ਕੀਤੀ ਹੋਈ ਸੀ। ਦਿੱਲੀਓਂ ਚੱਲਣ ਸਮੇਂ ਦਿਲਬਰ ਖਾਂ ਨੇ ਸੁੱਖਣਾ ਸੁੱਖੀ ਸੀ ਕਿ ਅੱਲਾਹ ਤਾਲਾ ਮੇਰੀ ਫੌਜ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਟਾਕਰਾ ਨਾ ਕਰਨਾ ਪਵੇ, ਇਸ ਦੇ ਬਦਲੇ ਮੈਂ 500 ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਾਂਗਾ। ਨੀਲ ਵਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ। ਸ਼ਾਹੀ ਫੌਜ ਦੇ ਘੇਰੇ ਵਿੱਚੋਂ ਨਿਕਲਣ ਦੀ ਵਿਉਂਤ ਉੱਚ ਦੇ ਪੀਰ ਬਣ ਕੇ ਬਣਾਈ ਗਈ ਸੀ, ਕਿਉਂਕਿ ਅੱਜ ਵੀ ਬਹਾਵਲ ਪਾਕਿਸਤਾਨ ਦੇ ਸਾਰੇ ਸੂਫੀ ਫਕੀਰ ਕੇਸਾਧਾਰੀ ਹਨ ਤੇ ਨੀਲ ਕੱਪੜੇ ਪਾਉਂਦੇ ਹਨ। ਸਾਰਿਆਂ ਨੇ ਨੀਲ ਕੱਪੜੇ ਪਾ ਗੁਰੂ ਜੀ ਨੂੰ ਪਲੰਘ 'ਤੇ ਬਿਠਾ ਚੌਰ ਸਾਹਿਬ ਦੀ ਸੇਵਾ ਭਾਈ ਦਇਆ ਸਿੰਘ, ਭਾਈ ਨਬੀ ਖਾਨ, ਗਨੀ ਖਾਨ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਪਲੰਘ ਚੁੱਕ ਕੇ ਕਰੀਬ 1.5 ਕਿਲੋਮੀਟਰ ਗਏ ਸਨ ਕਿ ਸ਼ਾਹੀ ਫੌਜਾਂ ਨੇ ਰੋਕ ਲਿਆ। ਦਿਲਬਰ ਖਾਂ ਨੇ ਪੁੱਛਿਆ ਕਿ ਕੌਣ ਹਨ, ਕਿੱਥੇ ਚੱਲੇ ਹਨ? ਭਾਈ ਨਬੀ ਖਾਨ ਬੋਲਿਆ, ਸਾਡੇ ਉੱਚ ਦੇ ਪੀਰ ਹਨ, ਪਵਿੱਤਰ ਸਥਾਨਾਂ ਦੀ ਜ਼ਿਆਰਤ ਕਰ ਰਹੇ ਹਨ। ਸਵੇਰ ਦਾ ਵਕਤ ਸੀ। ਦਿਲਬਰ ਖਾਨ ਨੇ ਕਿਹਾ, ਤੁਹਾਡੇ ਪੀਰ ਦੇ ਉੱਚ ਦੇ ਪੀਰ ਸ਼ਨਾਖਤ ਕਰਵਾਏ ਬਗੈਰ ਅੱਗੇ ਨਹੀਂ ਜਾ ਸਕਦੇ, ਸਾਡੇ ਨਾਲ ਖਾਣਾ ਖਾਣ। ਭਾਈ ਨਬੀ ਖਾਨ, ਗਨੀ ਖਾਨ, ਪੀਰ ਜੀ ਤਾਂ ਰੋਜ਼ਾ ਹਨ, ਅਸੀਂ ਸਾਰੇ ਖਾਣੇ ਵਿੱਚ ਸ਼ਰੀਕ ਹੋਵਾਂਗੇ। ਦਸ਼ਮੇਸ਼ ਪਿਤਾ ਜੀ ਨੂੰ ਭਾਈ ਦਇਆ ਸਿੰਘ ਨੇ ਕਿਹਾ, ਤੁਸੀਂ ਤਾਂ ਰੋਜ਼ਾ ਦੇ ਬਹਾਨੇ ਬਚ ਗਏ, ਸਾਡਾ ਕੀ ਬਣੇਗਾ? ਗੁਰੂ ਜੀ ਨੇ ਆਪਣੇ ਕਰਮ ਕਸੇ ਵਿੱਚੋਂ ਛੋਟੀ ਕਿਰਪਾਨ ਕਦਰ ਭਾਈ ਦਇਆ ਸਿੰਘ ਨੂੰ ਦਿੱਤੀ, ਕਿਹਾ, ਇਸ ਨੂੰ ਫੇਹ ਲੈਣਾ, ਖਾਣਾ ਦੇਗ ਬਣ ਜਾਏਗਾ। ਤਿਉ ਪ੍ਰਸਾਦ ਭਰਮ ਕਾ ਨਾਸ, ਛਪੇ ਛੰਦ ਲੱਗੇ ਰੰਗ, ਵਾਹਿਗੁਰੂ ਕਹਿ ਕੇ ਛਕ ਲੈਣਾ। ਮੁਸਲਮਾਨੀ ਖਾਣਾ ਤਿਆਰ ਕਰਾ ਕੇ ਸਾਰਿਆਂ ਅੱਗੇ ਰੱਖਿਆ ਤਾਂ ਭਾਈ ਦਇਆ ਸਿੰਘ ਨੇ ਕਦਰ ਕਿਰਪਾਨ ਕੱਢ ਕੇ ਖਾਣੇ ਵਿੱਚ ਫੇਰੀ। ਦਿਲਬਰ ਖਾਂ ਤੇ ਜਰਨੈਲ ਬੋਲਿਆ, ਇਹ ਕੀ ਕਰ ਰਹੇ ਹੋ? ਤਾਂ ਭਾਈ ਨਬੀ ਖਾਂ ਬੋਲਿਆ, ਭਾਈ ਜਰਨੈਲ ਸਾਹਿਬ, ਹੁਣੇ ਮੱਕੇ ਮਦੀਨੇ ਤੋਂ ਪੈਗਾਮ ਆਇਆ ਹੈ ਕਿ ਖਾਣਾ ਖਾਣ ਤੋਂ ਪਹਿਲਾਂ ਕਦਰ ਭੇਟ ਜ਼ਰੂਰ ਕਰੋ। ਸ਼ਨਾਖਤੀ ਲਈ ਕਾਜੀ ਨੂੰ ਨੂਰ ਮੁਹੰਮਦ, ਜੋ ਕਿ ਗੁਰੂ ਜੀ ਦਾ ਮਿੱਤਰ ਸੀ, ਨੂੰ ਨਾਲ ਦੇ ਪਿੰਡੋਂ ਨੂਰਪੁਰ ਬੁਲਾਇਆ ਗਿਆ ਸੀ। ਕਾਜੀ ਨੂਰ ਮੁਹੰਮਦ ਨੇ ਆ ਕੇ ਦਿਲਬਰ ਖਾਨ ਨੂੰ ਕਿਹਾ, ਸ਼ੁਕਰ ਹੈ ਉੱਚ ਦੇ ਪੀਰ ਨੇ ਪਲੰਘ ਰੋਕਣ 'ਤੇ ਕੋਈ ਬਦਦੁਆ ਨਹੀਂ ਦਿੱਤੀ, ਇਹ ਪੀਰਾਂ ਦੇ ਪੀਰ ਹਨ। ਦਿਲਬਰ ਖਾਨ ਨੇ ਸਜਦਾ ਕਰਕੇ ਖਿਮਾ ਮੰਗੀ, ਬਾਇੱਜ਼ਤ ਅੱਗੇ ਜਾਣ ਲਈ ਕਿਹਾ, ਘੱਟੋ ਘੱਟ ਅੰਤਰ ਕੀ ਜੰਨਤ ਭਰੇਗੀ ਪੀਰ ਪਛਾਨ। ਸਤਿਗੁਰਾਂ ਨੇ ਦਿਲਬਰ ਖਾਨ ਨੂੰ 500 ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਨ ਦੀ ਸੁੱਖਣਾ ਸੁੱਖੀ ਸੀ, ਪੂਰੀ ਕਰੋ। ਦਿਲਬਰ ਖਾਨ ਦਾ ਨਿਸ਼ਚਾ ਪੂਰਾ ਪੱਕਾ ਹੋ ਗਿਆ। ਝੱਟ 500 ਮੋਹਰਾਂ ਦਾ ਕੀਮਤੀ ਰਸਾਲਾ ਮੰਗਵਾ ਕੇ ਗੁਰੂ ਜੀ ਦੇ ਚਰਨਾਂ ਵਿੱਚ ਰੱਖਿਆ ਤੇ ਭੁੱਲ ਬਖਸ਼ਾਈ। ਗੁਰੂ ਜੀ ਨੇ ਭੇਟਾ ਭਾਈ ਨਬੀ ਖਾਂ ਨੂੰ ਦੇ ਦਿੱਤੀ। ਦੇਗ ਅੱਗੇ ਖਾਣੇ ਵਿੱਚ ਕਿਰਪਾਨ ਭੇਟ ਕਰਨ ਦਾ ਰਿਵਾਜ ਗੁਰਦੁਆਰਾ ਕਿਰਪਾਨ ਸਾਹਿਬ ਚੱਲਿਆ, ਜੋ ਕਿਆਮਤ ਤੱਕ ਚੱਲਦਾ ਰਹੇਗਾ ਜੀ। ਇਹ ਗੁਰਦੁਆਰਾ ਸਾਹਿਬ ਦੀ ਸਾਨੂੰ ਸੁਣਾਈ ਅਸੀਂ ਸਾਰੇ ਪੜ੍ਹ ਕੇ ਸਾਖੀ। ਸੋ ਸਾਰੇ ਪਿਆਰਿਓ, ਸਾਰਿਆਂ ਨੇ ਆਪ ਜੀ ਨੇ ਇਸ ਸਿੱਖ ਇਤਿਹਾਸ ਨੂੰ ਅੱਗੇ ਅੱਗੇ ਸਾਰੇ ਹੀ ਸਾਡੇ ਜੋ ਕਿ ਪੂਰੇ ਵਰਲਡ ਦੇ ਵਿੱਚ ਭੈਣ ਭਰਾ ਨੇ, ਸਾਰੇ ਇਸ ਬਾਰੇ ਚਾਨਣਾ ਪਾਉਣਾ ਜੀ, ਗੁਰਦੁਆਰਾ ਸਾਹਿਬ ਬਾਰੇ ਜੋ ਸਾਨੂੰ ਇਤਿਹਾਸ ਸੁਣਾਇਆ ਜੀ। ਇੰਨੀਆਂ ਬੇਨਤੀਆਂ ਹਨ ਸੰਗਤਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਹੈ, ਇੰਸਟਾਗ੍ਰਾਮ ਚੈਨਲ ਨੂੰ ਸਬਸਕ੍ਰਾਈਬ, ਇੰਸਟਾਗ੍ਰਾਮ ਚੈਨਲ, ਫੇਸਬੁੱਕ ਚੈਨਲ ਤੇ YouTube channel ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਸਾਰਿਆਂ ਤੱਕ ਇਹ ਵੀਡੀਓ ਪਹੁੰਚਦੀ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।